ਮੈਂ ਹਰਵਿੰਦਰ ਕੌਰ, ਸਰਪੰਚ ਮੱਲਕੇ, ਸਮੂਹ ਗ੍ਰਾਮ ਪੰਚਾਇਤ ਮੱਲਕੇ ਵੱਲੋਂ Heaven India T V ਦੀ ਟੀਮ ਨੂੰ ਲੱਖ ਲੱਖ ਮੁਬਾਰਕਬਾਦ ਦਿੰਦੀ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Heaven India ਅ, ਨਾਂ ਦਾ ਜਿਹੜਾ ਇੱਕ ਚੈਨਲ ਆ, ਸਾਡਾ ਬਹੁਤ ਹੀ ਸਤਿਕਾਰਯੋਗ ਮੇਰਾ ਭਰਾ ਏ ਜਗਤਾਰ ਸਰਾਂ, ਬਹੁਤ ਮਿਹਨਤੀ ਮੁੰਡਾ ਏ ਸਾਡਾ ਤੇ ਬਹੁਤ ਹੀ ਸਮਝਦਾਰ ਆ, ਜਿਹਨੂੰ ਅ, ਪਤਾ ਏ ਵੀ ਜਿਹੜੀ ਪੱਤਰਕਾਰਤਾ ਹੁੰਦੀ ਹੈ ਕਿਵੇਂ ਕੀਤੀ ਜਾਂਦੀ ਹੈ, ਜਿਹਨੂੰ ਪਤਾ ਜਰਨਲਿਜ਼ਮ ਕਿਵੇਂ ਕੀਤਾ ਜਾਂਦਾ। ਉਹਨੇ, ਜਗਤਾਰ ਸਰਾਂ ਨੇ, ਉਹ ਇਹਦੇ ਚੀਫ ਐਡੀਟਰ ਵੀ ਨੇ, ਉਹਨਾਂ ਨੇ ਸਾਡਾ ਜਿਹੜਾ ਇਹ ਹੈਵਨ ਇੰਡੀਆ ਨਾਂ ਦਾ ਜਿਹੜਾ ਚੈਨਲ ਆ ਨਵਾਂ ਸਟਾਰਟ ਕੀਤਾ। ਮੈਂ ਆਪਣੇ ਵੱਲੋਂ ਭਰਾ ਨੂੰ ਵਧਾਈ ਵੀ ਦਿੰਦਾ, ਕਿਉਂਕਿ ਮੇਰਾ ਪੁਰਾਣਾ ਸਾਥੀ ਆ ਤੇ ਅੱਜ ਇੰਨੇ ਵੱਡੇ ਮੁਕਾਮ ਤੇ ਪਹੁੰਚਿਆ ਤੇ ਮੈਨੂੰ ਇਸ ਚੀਜ਼ ਦੀ ਬੜੀ ਖੁਸ਼ੀ ਆ। ਤੇ ਮੈਂ ਆਸ ਵੀ ਕਰਦਾ, ਕਿਉਂਕਿ ਜਿਹੜੇ ਆਪਣੇ ਹੁੰਦੇ ਆ ਉਹਨਾਂ ਤੋਂ ਉਮੀਦਾਂ ਜ਼ਿਆਦਾ ਹੁੰਦੀਆਂ ਨੇ, ਤੇ ਮੈਂ ਆਸ ਵੀ ਕਰਦਾ ਕਿ ਸਮੇਂ ਦੇ ਨਾਲ ਜਦੋਂ ਬੰਦਾ ਵੱਡਾ ਹੁੰਦਾ ਤਾਂ ਤਰੀਕੇ ਦੇ ਨਾਲ ਜਿਹੜੀਆਂ ਜ਼ਿੰਮੇਵਾਰੀਆਂ ਵੱਡੀਆਂ ਹੋ ਜਾਂਦੀਆਂ ਨੇ। ਤਾਂ ਹੁਣ ਸਾਡੇ ਭਰਾ ਦੀਆਂ ਜ਼ਿੰਮੇਵਾਰੀਆਂ ਵਧੀਆ ਨੇ, ਵਧ ਗਈਆਂ ਨੇ ਤੇ ਵਧੀਆਂ ਹੋਈਆਂ ਜ਼ਿੰਮੇਵਾਰੀਆਂ ਵੱਡੇ ਦਿਲ ਦੇ ਨਾਲ ਨਿਭਾਊਗਾ, ਮੈਨੂੰ ਉਹ ਤੇ ਪੂਰਾ ਯਕੀਨ ਆ। ਤੇ ਇਹ ਚੈਨਲ ਆ ਜਿਹੜਾ ਲੋਕਾਂ ਦੀ ਆਵਾਜ਼ ਬਣੂਗਾ, ਆਪਣੀ ਨਿੱਜੀ ਆਵਾਜ਼ ਨਹੀਂ, ਲੋਕਾਂ ਦੀ ਆਵਾਜ਼ ਬਣੂਗਾ। ਆਸ ਕਰਦਾ ਕਿ ਮੇਰਾ ਚੈਨਲ ਆ ਹੈਵਨ ਇੰਡੀਆ ਦਾ ਜਿਹੜਾ ਚੈਨਲ ਆ, ਨਾਂ ਦਾ ਚੈਨਲ ਆ, ਜਗਤਾਰ ਸਰਾਂ ਦਾ ਚੈਨਲ ਆ, ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆ ਕਿ ਇਸ ਚੈਨਲ ਨੂੰ ਵੱਧ ਤੋਂ ਵੱਧ ਚੰਗੇ ਸਰੋਤੇ ਜੁੜਨ। ਤੇ ਸਭ ਤੋਂ ਵੱਡੀ ਉਮੀਦ ਇਹ ਆ ਵੀ ਪੰਜਾਬ ਆ ਜਿਹੜਾ ਉਹ ਅੱਜ ਤਰੱਕੀ ਵੱਲ ਜਾ ਰਿਹਾ, ਰੰਗਲਾ ਪੰਜਾਬ ਬਣਨ ਜਾ ਰਿਹਾ, ਤੇ ਜਿਹੜਾ ਆਪਣਾ ਇਹ ਚੈਨਲ ਆ ਨੈਗੇਟਿਵਿਟੀ ਨੂੰ ਪਾਸੇ ਛੱਡ ਕੇ, ਨਾ ਚੀਜ਼ਾਂ ਨੂੰ, ਮਾੜੀਆਂ ਚੀਜ਼ਾਂ ਨੂੰ ਪਾਸੇ ਛੱਡ ਕੇ ਪੋਜ਼ਿਟਿਵਿਟੀ ਵੱਲ ਵਧੂਗਾ ਤੇ ਇਹੋ ਜਿਹੇ ਕੰਮ ਅ, ਲੋਕਾਂ ਦੇ ਸਾਹਮਣੇ ਲੈ ਕੇ ਆਊਗਾ ਜਿਹਦੇ ਨਾਲ ਹਰ ਇੱਕ ਸਾਡੇ ਪੰਜਾਬ ਵਾਸੀ ਦਾ ਦਿਲ ਕਰੇ ਵੀ ਅਸੀਂ ਵੀ ਪੰਜਾਬ 'ਚ ਰਹੀਏ। ਤਾਂ ਦੁਬਾਰਾ ਫਿਰ ਅ, ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ ਤੇ ਦ- ਆਪਣੇ ਵੱਲੋਂ ਦਿਲੋਂ ਦੁਆਵਾਂ ਵੀ ਆ, ਆਸ਼ਾਵਾਂ ਵੀ ਆ ਕਿ ਜਿਹੜਾ ਹੈਵਨ ਇੰਡੀਆ ਚੈਨਲ ਆ, ਜਗਤਾਰ ਸਰਾਂ ਸਾਡਾ ਭਰਾ ਏ, ਚੀਫ ਐਡੀਟਰ ਆ, ਵੱਡਾ ਹੋ ਗਿਆ ਤੇ ਪ੍ਰਮਾਤਮਾ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Heaven India channel ਜਿਹੜਾ ਨਵਾਂ ਸ਼ੁਰੂ ਹੋ ਰਿਹਾ, ਉਸ ਨੂੰ ਮੈਂ ਆਪਣੇ ਵੱਲੋਂ ਲੱਖ ਲੱਖ ਵਧਾਈ ਦਿੰਦਾ। ਇਹ ਲੋਕਾਂ ਦੀ ਸੇਵਾ ਪੂਰੀ ਪਾਰਦਰਸ਼ੀ ਇਮਾਨਦਾਰੀ ਨਾਲ ਲੋਕਾਂ ਦੇ ਪੱਖਾਂ ਨੂੰ ਅ, ਸ- ਸਰਕਾਰਾਂ ਦੇ ਅੱਗੇ ਵੀ ਰੱਖਣਾ ਫਰਜ਼ ਬਣ ਜਾਂਦਾ ਔਰ ਅ, ਸਦਭਾਵਨਾ ਬਣਾਈ ਰੱਖਣੀ ਵੀ ਸਾਡਾ ਫਰਜ਼ ਹੈ।
ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Heaven India T V ਦੀ ਸਮੁੱਚੀ ਟੀਮ ਨੂੰ, ਵਿਸ਼ੇਸ਼ ਤੌਰ ਤੇ ਮੇਰੇ ਵੱਡੇ ਵੀਰ ਸਰਦਾਰ ਨਿਰਮਲ ਸਿੰਘ ਕਲਿਆਣ ਸਾਹਿਬ, ਸਰਦਾਰ ਜਗਤਾਰ ਸਿੰਘ ਵੈਰੋਕੇ ਸਾਹਿਬ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ ਤੇ ਉਹਨਾਂ ਦੀ ਸਮੁੱਚੀ ਟੀਮ ਨੂੰ ਮੁਬਾਰਕਬਾਦ ਦਿੰਦਾ, ਜੋ ਇੱਕ ਇਹ ਨਵਾਂ ਚੈਨਲ ਚੱਲਣ ਜਾ ਰਿਹਾ ਹੈ ਟੀਵੀ ਚੈਨਲਾਂ ਦੇ ਉੱਪਰ। ਪੂਰੇ ਵਰਲਡ ਵਾਈਡ ਪੰਜਾਬ ਤੇ ਪੰਜਾਬ ਲੈਵਲ ਤੇ ਇਸ ਚੈਨਲ ਦਾ ਪ੍ਰਸਾਰਣ ਹੋਵੇਗਾ ਅਲੱਗ-ਅਲੱਗ ਡਿਸ਼ ਟੀਵੀ ਦੇ ਉੱਪਰ। ਤਾਂ ਇਹ ਚੈਨਲ ਜਿੱਥੇ ਬਾਘਾ ਪੁਰਾਣਾ ਦੇ ਵਿੱਚ ਇੱਕ ਨਵੀਂ ਕ੍ਰਾਂਤੀ ਲੈ ਕੇ ਆਵੇਗਾ ਮੀਡੀਆ ਦੇ ਵਿੱਚ, ਕਿਉਂਕਿ ਇੱਕ ਛੋਟੇ ਸ਼ਹਿਰਾਂ ਦੇ ਵਿੱਚ ਇਸ ਤਰ੍ਹਾਂ ਦੇ ਪ੍ਰੋਜੈਕਟ ਆਉਣੇ ਬਹੁਤ ਵੱਡੀ ਗੱਲ ਹੁੰਦੀ ਹੈ। ਤੇ ਮੈਨੂੰ ਇਸ ਚੀਜ਼ ਦਾ ਮਾਣ ਵੀ ਹੈ ਤੇ ਆਸ ਵੀ ਪੂਰੀ ਪੂਰਨ ਹੈ ਇਸ ਟੀਮ ਦੇ ਉੱਪਰ, ਕਿਉਂਕਿ ਇਹ ਟੀਮ ਪਹਿਲਾਂ ਵੀ ਨਿਡਰਤਾ ਦੇ ਨਾਲ, ਇਮਾਨਦਾਰੀ ਦੇ ਨਾਲ ਲੋਕਾਂ ਦੀ ਆਵਾਜ਼ ਚੁੱਕਦੀ ਰਹੀ ਹੈ ਤੇ ਇਸ ਚੈਨਲ ਦੇ ਮਾਧਿਅਮ, ਇਸ ਮੀਡੀਆ ਦੇ ਮਾਧਿਅਮ ਦੇ ਰਾਹੀਂ ਵੀ ਇਹ ਲੋਕਾਂ ਦੀ ਆਵਾਜ਼ ਉਸੇ ਤਰ੍ਹਾਂ ਨਿਡਰਤਾ ਦੇ ਨਾਲ, ਇਮਾਨਦਾਰੀ ਦੇ ਨਾਲ ਚੱਕ- ਅਹ ਚੱਕਦੀ ਰਹੇਗੀ। ਤੇ ਇਹ ਚੈਨਲ ਪੂਰੇ ਵਿਸ਼ਵ ਭਰ ਦੇ ਵਿੱਚ, ਪੰਜਾਬ ਭਰ ਦੇ ਵਿੱਚ ਹਰ ਇੱਕ ਤਰ੍ਹਾਂ ਦੇ ਪ੍ਰੋਗਰਾਮ, ਕਿਸੇ ਵੀ ਆਪਾਂ ਲਾਈਨ ਚਲਾ ਲਈਏ, ਕੋਈ ਕਬੱਡੀ ਟੂਰਨਾਮੈਂਟ ਜਾਂ ਕੋਈ ਹੋਰ ਵੱਖ-ਵੱਖ ਰੰਗ ਜੋ ਪੰਜਾਬ ਦੇ ਨੇ, ਹਰ ਇੱਕ ਨੂੰ ਇਹ ਪ੍ਰਸਾਰਣ ਕਰਨਗੇ ਆਪਣੇ ਚੈਨਲ ਦੇ ਉੱਤੇ। ਤੇ ਅਖੀਰ ਦੇ ਵਿੱਚ ਇਹਨਾਂ ਨੂੰ ਮੈਂ ਇੱਕ ਵਾਰ ਫਿਰ ਆਪਣੇ ਵੱਲੋਂ ਬਹੁਤ-ਬਹੁਤ ਸ਼ੁਭ ਕਾਮਨਾਵਾਂ ਦਿੰਦਾ ਹੋਇਆ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਬਹੁਤ ਬਹੁਤ ਵਧਾਈ ਦੇਣੀ ਚਾਹੁੰਦਾ Heaven India T V ਦੇ ਸਾਰੇ ਪਰਿਵਾਰ ਨੂੰ, ਸਾਰੀ ਟੀਮ ਨੂੰ, ਕਿਉਂਕਿ ਸਾਡੇ ਇਲਾਕੇ ਬਾਘੇ ਪੁਰਾਣੇ 'ਚ ਜਿਹੜਾ ਕਿ Heaven India T V launch ਹੋਣ ਜਾ ਰਿਹਾ, ਉਹਨੂੰ ਮੈਂ ਲੱਖ ਲੱਖ ਮੁਬਾਰਕਾਂ ਦਿੰਦਾ ਅਤੇ ਇਹ ਵੀ ਪ੍ਰਮਾਤਮਾ ਅੱਗੇ ਅਰਦਾਸ ਬੇਨਤੀ ਕਰਦਾ ਕਿ ਸੱਚੇ ਪਾਤਸ਼ਾਹ ਇਸ ਲੋਕਾਂ ਦੀ ਆਵਾਜ਼ ਚੁੱਕਣ ਵਾਲੇ ਚੈਨਲ ਨੂੰ ਵੱਡੀਆਂ ਤਰੱਕੀਆਂ ਦੇਈ, ਕਿਉਂਕਿ ਪਹਿਲਾਂ ਵੀ ਇਹ ਸਾਰੀ ਟੀਮ ਕੰਮ ਕਰਦੀ ਰਹੀ ਵੱਖ-ਵੱਖ YouTube ਚੈਨਲਾਂ ਦੇ ਉੱਤੇ। ਹੁਣ ਇੱਕ ਵੱਡਾ ਪ੍ਰੋਜੈਕਟ ਆ ਜਿਹੜਾ ਉਹ ਕਿ ਬਾਘੇ ਪੁਰਾਣੇ ਦੇ ਵਿੱਚ ਲਾਂਚ ਹੋਣ ਜਾ ਰਿਹਾ ਤੇ ਮੈਂ ਸਾਰੇ ਹੀ ਦਰਸ਼ਕ ਵੀਰਾਂ ਦਾ ਵੀ ਧੰਨਵਾਦ ਕਰੂੰਗਾ ਕਿ ਜਿਨ੍ਹਾਂ ਨੇ ਕਾਫੀ ਲਾਹਾ ਜਿਹੜਾ ਇਸ ਟੀਵੀ ਦੇ ਰਾਹੀਂ ਗੱਲਾਂ ਬਾਤਾਂ ਕਰਕੇ ਲੈਣਾ। ਤੇ ਮੈਂ ਸਾਰਿਆਂ ਨੂੰ ਬੇਨਤੀ ਵੀ ਕਰੂੰਗਾ ਕਿ ਇੱਕ ਨਿਰਪੱਖ ਜਿਹੜਾ ਲੋਕਾਂ ਦਾ ਇਹ ਟੀਵੀ ਚੈਨਲ ਹੋਵੇਗਾ। ਤੇ ਅਖੀਰ ਵਿੱਚ ਮੈਂ ਸਾਰੀ ਟੀਮ ਨੂੰ ਵਧਾਈ ਦਿੰਦਾ ਹੋਇਆ, Heaven India Tv ਨੂੰ ਵਧਾਈ ਦਿੰਦਾ ਹੋਇਆ, ਸਾਰਿਆਂ ਦਾ ਧੰਨਵਾਦ ਕਰਦਾ ਹਾਂ। ਖਿਮਾ ਦਾ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Heaven India TV ਜਿਹੜਾ ਮੋਗੇ ਦੇ ਵਿੱਚ ਪਹਿਲੀ ਵਾਰ ਖੁੱਲ੍ਹ ਰਿਹਾ ਹੈ। ਸਰਦਾਰ ਜਗਤਾਰ ਸਿੰਘ ਜੀ ਨੇ ਕੰਪਨੀਆਂ ਨਾਲ ਗੱਲ ਕਰਕੇ ਹੈਵਨ ਟੀਵੀ ਖੋਲ੍ਹਿਆ, ਜਿਹਦੇ ਨਾਲ ਸਾਡੇ ਬਾਘੇ ਪੁਰਾਣੇ ਦਾ ਨਾਂ ਰੋਸ਼ਨ ਹੋਇਆ। ਬੜੀ ਖੁਸ਼ੀ ਹੋਈ ਸਾਡੇ ਇਲਾਕਾ ਨਿਵਾਸੀਆਂ ਨੂੰ ਕਿ ਬਹੁਤ ਵਧੀਆ ਪ੍ਰੋਗਰਾਮ ਕੀਤਾ ਹੈ ਔਰ ਮੈਂ ਇਸ ਗੱਲ ਦੀ ਵਧਾਈ ਆਪਣੇ ਇਲਾਕੇ ਦੇ ਪੱਤਰਕਾਰ ਸਰਦਾਰ ਜਗਤਾਰ ਸਿੰਘ ਨੂੰ ਦਿੰਦਾ ਹੈ ਕਿ ਤੁਸੀਂ ਬਹੁਤ ਸੋਹਣਾ ਕੰਮ ਕੀਤਾ, ਜਿਹਦੇ ਨਾਲ ਸਾਡੇ ਬਾਘਾ ਪੁਰਾਣਾ ਹਲਕੇ ਦੀਆਂ ਖਬਰਾਂ, ਸਾਰਾ ਕੁਝ ਜਿਹੜਾ ਕੋ ਹੈ ਬਾਘੇ ਪੁਰਾਣੇ ਤਰੱਕੀ ਕਰਦਾ, ਉਹ ਹੀ ਸਾਰੀ ਖਬਰ ਉਹ ਜਾਇਆ ਕਰੂ ਸਾਰੀ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੱਤਰਕਾਰੀ ਦੀ ਦੁਨੀਆ ਦੇ ਵਿੱਚ ਇੱਕ ਨਵਾਂ ਚੈਨਲ ਲਾਂਚ ਹੋਣ ਜਾ ਰਿਹਾ, ਜਿਸ ਦਾ ਨਾਮ ਹੈ Heaven India Tv, ਜੋ ਕਿ ਸਾਡੇ ਜਿਹੜੇ ਸ਼ੁਰੂ ਤੋਂ ਅਹ, ਨਾਲ ਜੁੜੇ ਹੋਏ ਪੱਤਰਕਾਰ ਸਰਾਂ ਸਾਹਿਬ ਅਤੇ ਸਰਪੰਚ ਸਾਹਿਬ ਅਤੇ ਉਹਨਾਂ ਦੀ ਸਾਰੀ ਟੀਮ ਵੱਲੋਂ ਲਾਂਚ ਕੀਤਾ ਜਾ ਰਿਹਾ। ਕਿਉਂਕਿ ਪੱਤਰਕਾਰੀ ਤਾਂ ਹਰ ਕੋਈ ਕਰ ਲੈਂਦਾ, ਪਰ ਇੱਕ ਨਵੇਂ ਦ- ਜਿਹੜੇ ਲੋਕਾਂ ਦੇ ਪੱਖ ਦੀ, ਜਿਹੜੇ ਦੱਬੇ ਕੁਚਲੇ ਲੋਕ ਆ, ਉਹਨਾਂ ਨੂੰ ਉਹਨਾਂ ਦੀ ਆਵਾਜ਼ ਜਿਹੜੀ ਆ ਬਹੁਤ ਘੱਟ ਲੋਕ ਪੱਤਰਕਾਰ ਉਠਾਉਂਦੇ ਆ। ਇਹ ਪਹਿਲਾਂ ਵੀ ਬਹੁਤ ਵਧੀਆ ਲੋਕਾਂ ਨੂੰ ਅਹ, ਜਾਗਰੂਕ ਕਰਦੇ ਆਏ ਆ ਔਰ ਲੋਕਾਂ ਦੀ ਆਵਾਜ਼ ਜਿਹੜੀ ਚੁੱਕਦੇ ਆਏ ਆ। ਮੈਂ ਸਾਰੀ ਟੀਮ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ ਇਸ ਲਾਂਚਿੰਗ ਤੇ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਗਿੱਲ ਰੌਂਤਾ। ਅਹ ਮੈਨੂੰ ਦੱਸਦਿਆਂ ਬੜੀ ਖੁਸ਼ੀ ਹੋ ਰਹੀ ਆ ਕਿ ਸਾਡੇ ਪਿਆਰੇ ਸੱਜਣ Heaven India Tv ਨੂੰ ਸ਼ੁਰੂ ਕਰ ਰਹੇ ਨੇ ਤੇ ਸਾਡੇ ਨਾਲ ਵਾਅਦਾ ਕਰਦੇ ਨੇ ਇਹ ਪੰਜਾਬ ਦੀਆਂ ਰਾਜਨੀਤਿਕ, ਸਮਾਜਿਕ, ਆਰਥਿਕ ਤੇ ਸੱਭਿਆਚਾਰਕ ਗਤੀਵਿਧੀਆਂ ਨੂੰ ਕਵਰ ਕਰਨਗੇ ਤੇ ਸਾਫ਼ ਤੇ ਸਪਸ਼ਟ ਸਿੱਧੀਆਂ ਸਾਡੇ ਕੋਲੇ ਲੈ ਕੇ ਆਉਣਗੇ, ਸਾਡੀਆਂ ਸਮੱਸਿਆਵਾਂ ਸਰਕਾਰਾਂ ਤੱਕ ਲੈ ਕੇ ਜਾਣਗੇ, ਸਰਕਾਰਾਂ ਦੀਆਂ ਗੱਲਾਂ ਬਿਨਾਂ ਕਿਸੇ ਲੋਕਲ ਪੇਟ ਤੋਂ ਸਾਡੇ ਤੱਕ ਲੈ ਕੇ ਆਉਣਗੇ। ਤਾਂ ਇਸ ਲਈ ਅਸੀਂ ਤੁਹਾਨੂੰ ਅਪੀਲ ਕਰਦੇ ਹਾਂ, ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ, YouTube, Facebook ਤੇ ਇਹਦੇ ਨਾਲ ਜੁੜ ਜਾਓ। ਅਹ ਹੁਣ ਮੌਕੇ ਦੀ ਮੌਕੇ ਇਹ ਵੈਬ ਤੇ ਅਵੇਲੇਬਲ ਹੈ ਤੇ ਸਾਡੀਆਂ ਇੱਛਾਵਾਂ ਨੇ, ਸਾਡੀਆਂ ਇਹ ਦੁਆਵਾਂ ਨੇ ਵੀ ਇਹ ਛੇਤੀ ਸੈਟਲਾਈਟ ਤੇ ਤੁਹਾਡੇ ਟੀਵੀਆਂ ਤੇ ਵੀ ਪਹੁੰਚਣਗੇ। ਜਿਵੇਂ ਇਹ ਕੰਮ ਕਰਨਗੇ, ਤੁਸੀਂ ਇਹਨਾਂ ਨੂੰ ਭਾਗ ਲਾਓਗੇ ਤੇ ਇਸ ਅਪੀਲ ਨੂੰ ਜ਼ਰੂਰ ਮੰਨਿਓ। ਇਸ ਚੈਨਲ ਨੂੰ ਸਬਸਕ੍ਰਾਈਬ ਵੀ ਕਰੋ ਤੇ ਵੱਧ ਤੋਂ ਵੱਧ ਇਹਦੇ ਨਾਲ ਜੁੜ ਜਾਓ ਤੇ ਅਸੀਂ ਆਸ ਕਰਦੇ ਹਾਂ ਸੱਜਣ ਆਪਦੇ ਵਾਅਦੇ ਤੇ ਪੂਰੇ ਉਤਰਨਗੇ, ਸਾਡੀਆਂ ਸਮੱਸਿਆਵਾਂ, ਸਾਡੇ ਦੁੱਖ ਸੁੱਖ ਸੁਣਨਗੇ, ਸਾਡੀਆਂ ਗੱਲਾਂ ਨੂੰ ਅੱਗੇ ਲੈ ਕੇ ਜਾਣਗੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਪੂਰਾ ਲਿੱਤਰਾ। ਦੋਸਤੋ, ਬੇਨਤੀ ਲੈ ਕੇ ਆਏ ਆ ਜੀ, ਆਪਣੇ ਵੀਰ ਜਗਤਾਰ ਸਰਾਂ ਹੋਣਾ ਨੇ ਆਪਣਾ ਟੀਵੀ ਚੈਨਲ ਲਾਇਆ ਜੀ, ਨਾਂ ਨੋਟ ਕਰੋ, Heaven India Tv. ਬਹੁਤ ਨਿਰਪੱਖ ਮਾਧਿਅਮ ਉਹਨਾਂ ਨੇ ਬਣਾਇਆ ਜੀ ਇਹ ਖਬਰਾਂ ਦੇ ਲਈ, ਤੇ ਪੰਜਾਬ ਤੇ ਪੰਜਾਬੀਆਂ ਦੇ ਨਾਲ ਜੁੜੀਆਂ ਖਬਰਾਂ ਕਿਸੇ ਵੀ ਖਿੱਤੇ ਦੀਆਂ ਹੋਣ, ਉਹ ਤੁਹਾਡੇ ਤੱਕ ਪਹੁੰਚਣਗੀਆਂ ਨਿਰਪੱਖ। ਦੇਸ਼ਾਂ ਵਿਦੇਸ਼ਾਂ 'ਚ ਬੈਠੇ ਮਿੱਤਰਾਂ ਪਿਆਰਿਆਂ ਨੂੰ ਖਬਰਾਂ, ਦੇਸ਼ਾਂ ਵਿਦੇਸ਼ਾਂ ਤੋਂ ਪੰਜਾਬ 'ਚ ਖਬਰਾਂ। ਸੋ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਜੀ, ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਿਓ। ਦਸ ਅਪ੍ਰੈਲ ਵੀਹ ਸੌ ਪੱਚੀ ਨੂੰ ਗ੍ਰੈਂਡ ਓਪਨਿੰਗ ਹੈ ਤੇ ਸਾਰੇ ਮਾਧਿਅਮਾਂ ਤੇ ਤੁਹਾਨੂੰ ਚੈਨਲ ਅਵੇਲੇਬਲ ਮਿਲੂਗਾ। ਸੋ ਤਰੀਕ ਨੋਟ ਕਰ ਲਈ ਹੈ, ਨਾਂ ਨੋਟ ਕਰ ਲਿਆ, ਤੇ ਹੁਣ ਸ਼ੇਅਰ ਕਰਨਾ, ਹੈਲਪ ਕਰਨੀ, ਸਹਾਇਤਾ ਕਰਨੀ ਭੁੱਲਿਓ ਨਾ। ਇਹ ਸਾਡੇ ਵੱਲੋਂ ਗਾਰੰਟੀ ਹੈ ਕਿ ਇਹ ਚੈਨਲ ਨਿਰਪੱਖ ਹੋਊਗਾ, ਕਿਉਂਕਿ ਬਾਈ ਹੋਣੀ ਤੇ ਉਹਨਾਂ ਦੀ ਸਾਰੀ ਟੀਮ ਬੜੀ ਮਿਹਨਤੀ ਆ ਤੇ ਉਹਨਾਂ ਦੀ ਮਿਹਨਤ ਨੂੰ ਗੁਰੂ ਮਹਾਰਾਜ ਤੇ ਆਪ ਸਭ ਨੇ ਰਲ ਕੇ ਭਾਗ ਲਾਉਣੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਮਨ ਸਿੱਧੂ। ਸਾਡੇ ਪੱਤਰਕਾਰ ਭਰਾ ਜਗਤਾਰ ਸਰਾਂ ਹੋਣਾ ਨੇ ਆਪਣਾ ਇੱਕ ਚੈਨਲ ਬਣਾਇਆ, ਜਿਸ ਦਾ ਨਾਮ ਹੈ ਜੀ Heaven India Tv. ਉਹਨਾਂ ਨੂੰ ਤੇ ਉਹਨਾਂ ਦੀ ਟੀਮ ਨੂੰ ਬਹੁਤ ਮੁਬਾਰਕਾਂ ਪਹਿਲਾਂ ਚੈਨਲ ਲਈ। ਤੇ ਇਹ ਚੈਨਲ ਦਸ ਅਪ੍ਰੈਲ ਵੀਹ ਸੌ ਪੱਚੀ ਨੂੰ ਔਨ ਏਅਰ ਹੋਣ ਜਾ ਰਿਹਾ ਹੈ। ਦੇਸ਼ਾਂ ਵਿਦੇਸ਼ਾਂ ਵਿੱਚ ਤੁਸੀਂ ਦੇਖ ਸਕਦੇ ਹੋ, ਜਿਸ ਤੇ ਪੰਜਾਬ, ਪੰਜਾਬੀਅਤ ਅਤੇ ਦੇਸ਼ਾਂ ਵਿਦੇਸ਼ਾਂ ਦੀਆਂ ਖਬਰਾਂ, ਚੰਗੀਆਂ ਖਬਰਾਂ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਇਸ ਦੇ ਲਈ ਉਹਨਾਂ ਦੀ ਸਾਰੀ ਟੀਮ ਨੂੰ ਇੱਕ ਵਾਰ ਫਿਰ ਵਧਾਈ ਹੈ ਤੇ ਰੱਬ ਉਹਨਾਂ ਦੀ ਮਿਹਨਤ ਨੂੰ ਹੋਰ ਭਾਗ ਲਾਵੇ। ਸਤਿ ਸ਼੍ਰੀ ਅਕਾਲ ਜੀ।
ਅੱਜ ਬੜੀ ਖੁਸ਼ੀ ਮਿਲੀ ਹੈ, ਸਰਦਾਰ ਜਗਤਾਰ ਸਿੰਘ ਵੈਰੋਕੇ, ਜਿਹੜੇ ਸਾਡੇ ਪ੍ਰੈਸ ਦੇ ਨੁਮਾਇੰਦੇ ਨੇ, ਉਹਨਾਂ ਨੇ ਇੱਕ Heaven India Tv ਨਾਂ ਦੇ ਚੈਨਲ ਪ੍ਰੋਗਰਾਮ ਨੂੰ ਤਿਆਰ ਕੀਤਾ ਹੈ, ਬਣਾਇਆ, ਤੇ ਉਹ ਕਾਫੀ ਲੰਬੇ ਸਮੇਂ ਤੋਂ ਪੱਤਰਕਾਰਤਾ ਦੇ ਖੇਤਰ ਵਿੱਚ ਹੈ। ਬੜੇ ਅੱਛੇ ਇਨਸਾਨ ਨੇ ਉਹ, ਬਹੁਤ ਅੱਛੀ ਪੱਤਰਕਾਰਤਾ ਕਰਦੇ ਨੇ ਤੇ ਮੈਂ ਤਹਿ ਦਿਲੋਂ ਉਹਨਾਂ ਨੂੰ ਵਧਾਈ ਦਿੰਦਾ, ਸ਼ੁਭ ਕਾਮਨਾਵਾਂ ਦਿੰਦਾ ਹਾਂ ਕਿ ਇਹਨਾਂ ਦਾ ਚੈਨਲ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਇਹ ਸਾਡੇ ਦੋਸਤ ਬਾਈ ਜੀ ਨੇ ਨਵਾਂ ਚੈਨਲ ਲਾਂਚ ਕਰਨਾ ਹੈ। ਚੈਨਲ ਦਾ ਨਾਮ ਹੈਗਾ Heaven India Tv.
ਤੇ ਆਪਾਂ ਇਹਨਾਂ ਦੀ ਦੱਬ ਕੇ ਸਪੋਰਟ ਕਰਨੀ ਆ, ਖੁੱਲ੍ਹ ਕੇ ਸਪੋਰਟ ਕਰਨੀ ਆ। ਤੇ ਇਹਨਾਂ ਬਾਈਆਂ ਮੂਹਰੇ ਵੀ ਹੱਥ ਬੰਨ੍ਹ ਕੇ ਬੇਨਤੀ ਆ ਵੀ ਜਿਹੜੇ ਇਹ ਪੰਜਾਬ ਦੇ ਮਸਲੇ ਆ, ਜੋ ਵੀ ਜਨਤਾ ਦੇ ਨਾਲ ਸੰਬੰਧਿਤ ਹੈ, ਲੋਕਾਂ ਨਾਲ ਸੰਬੰਧਿਤ ਆ, ਉਹਨਾਂ ਨੂੰ ਬਖੂਬੀ ਦੇ ਨਾਲ ਆਪਦੇ ਚੈਨਲ ਰਾਹੀਂ ਲੋਕਾਂ ਦੇ ਰੂਬਰੂ ਕਰਨ। ਤੇ ਜਿਹੜਾ ਇਹਨਾਂ ਦਾ ਚੈਨਲ ਹੈ, ਇਹਨਾਂ ਨੂੰ ਬਹੁਤ ਬਹੁਤ ਵਧਾਈ, ਲੱਖ ਲੱਖ ਵਧਾਈ। ਇਹ ਜਿਹੜਾ ਚੈਨਲ ਹੈ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ। Thank you so much.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੁਖਦਰਸ਼ਨ ਸਿੰਘ, ਸਰਪੰਚ ਪਿੰਡ ਸੇਖਾ ਕਲਾਂ। Heaven India T V, ਇਹ ਵੀਰ ਆਪਣੇ ਆ, ਇਹਨਾਂ ਨੇ ਚੈਨਲ ਨਵਾਂ ਚਲਵਾਇਆ। ਵਾਹਿਗੁਰੂ ਮੂਹਰੇ ਅਰਦਾਸ ਕਰਦੇ ਆ ਕਿ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ। ਇੱਕ ਇਹਨਾਂ ਨੂੰ ਬੇਨਤੀ ਕਰਦੇ ਆ ਇਹਨਾਂ ਦੇ ਮਾਧਿਅਮ ਰਾਹੀਂ ਵੀ ਇਹ ਸਾਫ਼ ਸੁਥਰੇ ਜਰੀਏ ਲੋਕਾਂ ਨੂੰ ਸਾਫ਼ ਸੁਥਰਾ ਕੰਮ ਦੇਣ, ਤੇ ਸਾਫ਼ ਸੁਥਰਾ ਕੰਮ ਦੇਣ ਵਾਸਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਹਰ ਗ੍ਰਾਮ ਪੰਚਾਇਤ ਇਹਨਾਂ ਨੂੰ ਜਦੋਂ ਵੀ ਸਾਫ਼ ਸੁਥਰੇ ਕੰਮ ਵਾਸਤੇ ਲੋੜ ਪਵੇ ਤੇ ਇਹ ਹਾਜ਼ਰ ਆ। ਜਿਉਂਦੇ ਵਸਦੇ ਰਹਿਣ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬੇਅੰਤ ਸਿੰਘ ਲੰਡੇ, ਬਲਾਕ ਪ੍ਰਧਾਨ ਆਮ ਆਦਮੀ ਪਾਰਟੀ ਬਾਘਾ ਪੁਰਾਣਾ। ਸੋ ਜਿਹੜਾ ਨਵਾਂ ਚੈਨਲ ਲਾਂਚ ਹੋਣ ਜਾ ਰਿਹਾ ਹੈਵਨ ਇੰਡੀਆ, ਉਸ ਤੇ ਮੈਂ ਜਿਹੜੇ ਚੈਨਲ ਦੇ ਅਹ, ਸਰਪ੍ਰਸਤ ਹੈ ਬਾਈ ਜਗਤਾਰ ਸਿੰਘ ਸਰਾਂ, ਨਿਰਮਲ ਸਿੰਘ ਜੀ, ਇਹਨਾਂ ਨੂੰ ਸ਼ੁਭ ਕਾਮਨਾਵਾਂ ਦਿੰਦਾ। ਬਹੁਤ ਬਹੁਤ ਵਧਾਈ ਮੈਂ ਦਿੰਦਾ ਇਸ ਚੈਨਲ ਦੇ ਲਾਂਚ ਹੋਣ ਤੇ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਗੁਰਤੇਜ ਖੋਸਾ, ਜ਼ਿਲ੍ਹਾ ਪ੍ਰਧਾਨ ਫਰੀਦਕੋਟ। ਅੱਜ ਮੈਂ ਆਪ ਸਭ ਨੂੰ ਮੁਬਾਰਕਬਾਦ ਦਿੰਦਾ, ਇੱਕ ਨਵਾਂ ਨਿਊਜ਼ ਚੈਨਲ ਲਾਂਚ ਹੋ ਹੋ ਰਿਹਾ ਜਿਹਦਾ ਨਾਮ ਹੈਗਾ ਹੈਵਨਸ ਇੰਡੀਆ। ਸੋ ਉਸ ਚੈਨਲ ਵਾਲਿਆਂ ਨੂੰ, ਉਸ ਨੂੰ ਚਲਾਉਣ ਵਾਲਿਆਂ ਨੂੰ ਅਤੇ ਲੋਕਾਂ ਨੂੰ ਇੱਕ ਸੱਚ ਨੂੰ ਤੇ ਲੋਕਾਂ ਦੇ ਹਿੱਤੀ ਫੈਸਲਿਆਂ ਨੂੰ, ਲੋਕਾਂ ਦੇ ਜੋ ਸੇਵਾ ਦੇ ਵਿੱਚ ਇੱਕ ਨਵਾਂ ਚੈਨਲ ਲਾਂਚ ਹੋ ਰਿਹਾ, ਸੋ ਇਹਦਾ ਆਪਾਂ ਵੱਧ ਤੋਂ ਵੱਧ ਭਰਪੂਰ ਸਾਥ ਦੇਣਾ ਤਾਂ ਜੋ ਇਹ ਲੋਕਾਂ ਦੀ ਸੇਵਾ ਇੱਕ ਸੱਚੀ ਜੋ ਲੋਕਾਂ ਦੇ ਹਿੱਤਾਂ ਦੀ ਗੱਲ ਤਾਂ ਇੱਕ ਸੱਭਿਅਕ ਕਲਚਰ ਨੂੰ ਲੋਕਾਂ ਦੇ ਨੂੰ ਪੇਸ਼ ਕਰ ਸਕਣ ਤੇ ਇੱਕ ਚੰਗੀ ਸੱਚੀ ਸੁਥਰੀ ਮਤਲਬ ਨਿਊਜ਼ ਦੇ ਨਾਲ ਤੁਹਾਡੀ ਸੇਵਾ ਦੇ ਵਿੱਚ ਕੰਮ ਕਰ ਸਕਣ। ਸੋ ਆਪਾਂ ਸਾਰਿਆਂ ਦਾ ਇਹਨਾਂ ਦਾ ਵੱਧ ਚੜ੍ਹ ਕੇ ਸਾਥ ਦੇਣਾ, ਤਾਂ ਇਸ ਲਈ ਮੈਂ ਇਹਨਾਂ ਨੂੰ ਫਿਰ ਤੋਂ ਇੱਕ ਵਾਰ ਇਸ ਚੈਨਲ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਪ੍ਰਮਾਤਮਾ ਆਸ਼ਾ ਕਰਦਾ। ਸੋ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ।
ਮੈਂ ਦਰਸ਼ਨ ਸਿੰਘ ਢਿੱਲਵਾਂ, ਹਲਕਾ incharge Congress party Jaito, Heaven India T V channel ਜਿਹੜਾ ਸ਼ੁਰੂ ਕਰਨ ਜਾ ਰਹੇ ਹਾਂ, ਮੈਂ ਇਹਨਾਂ ਸਾਥੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ ਤੇ ਆਸ ਕਰਦਾ ਹਾਂ ਕਿ Heaven India T V channel ਜਿਹੜਾ ਹੈ, ਇਹ ਸਮਾਜਿਕ ਮੁੱਦਿਆਂ ਨੂੰ, ਧਾਰਮਿਕ ਤੇ ਹੋਰ ਸਾਰੇ ਮੁੱਦਿਆਂ ਨੂੰ ਚੰਗੇ ਤਰ੍ਹਾਂ ਚੱਕ ਕੇ ਸਮਾਜ ਦੇ ਵਿੱਚ ਉਹਨਾਂ ਦੀ ਤਸਵੀਰ ਪੇਸ਼ ਕਰੇਗਾ। ਤੇ ਮੈਂ ਆਸ ਕਰਦਾ ਹਾਂ ਕਿ ਸਮਾਜਿਕ ਮੁੱਦਿਆਂ ਨੂੰ ਚੁੱਕ ਕੇ ਉਹਨਾਂ ਨੂੰ ਲੋਕਾਂ ਦੇ ਵਿੱਚ ਲਿਜਾ ਕੇ ਉਹਨਾਂ ਦੀ ਤਸਵੀਰ ਪੇਸ਼ ਕਰੇਗਾ ਤੇ ਸਮਾਜ ਨੂੰ ਚੰਗੀ ਸੇਧ ਦੇਵੇਗਾ। ਹੈਵਨ ਇੰਡੀਆ ਜਿਹੜਾ ਟੀਵੀ ਚੈਨਲ ਹੈ, ਮੈਂ ਸਾਰੇ ਸਾਥੀਆਂ ਨੂੰ ਫਿਰ ਵਧਾਈ ਦਿੰਦਾ ਹਾਂ ਤੇ ਆਸ ਕਰਦਾ ਹਾਂ ਕਿ ਸਾਰੇ ਪੰਜਾਬ ਦੇ ਲੋਕ ਹੈਵਨ ਇੰਡੀਆ ਟੀਵੀ ਦੇ ਨਾਲ ਜੁੜ ਕੇ ਸਮਾਜ ਨੂੰ ਚੰਗਾ ਬਣਾਉਣ ਦੇ ਲਈ, ਸਮਾਜ ਨੂੰ ਚੰਗੀ ਸੇਧ ਦੇਣ ਲਈ, ਸਮਾਜ ਨੂੰ ਤੰਦਰੁਸਤੀ ਦੇਣ ਲਈ ਤੇ ਨਸ਼ਿਆਂ ਤੇ ਹੋਰ ਕੁਰੀਤੀਆਂ ਤੋਂ ਛੁਟਕਾਰਾ ਪਾਉਣ ਦੇ ਲਈ, ਪੰਜਾਬ ਨੂੰ ਰੰਗਲਾ ਬਣਾਉਣ ਦੇ ਲਈ, ਪੰਜਾਬ ਨੂੰ ਹਰਿਆ ਭਰਿਆ ਬਣਾਉਣ ਦੇ ਲਈ, ਵਾਤਾਵਰਨ ਪੱਖੋਂ ਵੀ ਹਰ ਪੱਖ ਦੇ ਮੁੱਦਿਆਂ ਨੂੰ ਚੁੱਕ ਛੂਹੇਗਾ ਤੇ ਸਮਾਜ ਨੂੰ ਚੰਗਾ ਬਣਾਉਣ ਦੇ ਲਈ ਆਪਣਾ ਚੰਗਾ ਰੋਲ ਅਦਾ ਕਰੇਗਾ। ਮੈਂ ਇਸ ਗੱਲ ਦੀ ਆਸ ਕਰਦਾ ਹਾਂ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਸਾਰਿਆਂ ਨੂੰ ਬੇਨਤੀ ਕਰਦਾ ਹਾਂ ਕਿ ਸਾਰੇ Heaven India T V ਦੇ ਨਾਲ ਜੁੜ ਕੇ ਇਹਨਾਂ ਸਮਾਜਿਕ ਮੁੱਦਿਆਂ ਨੂੰ, ਪੰਜਾਬ ਨੂੰ ਚੰਗਾ ਬਣਾਉਣ ਦੇ ਲਈ, ਪੰਜਾਬ ਦੇ ਵਿਰਸੇ ਨੂੰ ਸਾਂਭਣ ਦੇ ਲਈ ਸਾਰੇ ਸਾਥੀ ਸਹਿਯੋਗ ਦੇਣ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਮੈਂ ਕੁਲਦੀਪ ਸਿੰਘ, ਸਾਬਕਾ ਸਰਪੰਚ ਮੱਲਕੇ ਅਤੇ ਸਮੁੱਚਾ ਹੀ ਪਰਿਵਾਰ Heaven India ਚੈਨਲ ਨੂੰ ਅੱਜ ਦੇ ਦਿਨ ਤੇ ਬਹੁਤ ਬਹੁਤ ਮੁਬਾਰਕ ਦਿੰਦਾ ਹਾਂ। ਇਹਨਾਂ ਨੂੰ ਆਇਆਂ ਨੂੰ ਜੀ ਆਇਆਂ ਕਹਿਣਾ। ਆਸ ਕਰਦਾ ਹਾਂ ਕਿ ਜੇ ਜੋ ਪੰਜਾਬ ਦੇ ਮਸਲੇ ਆ, ਪਿੰਡਾਂ ਦੇ ਆ, ਇਹ ਚੰਗੀਆਂ ਖਬਰਾਂ ਲਾ ਕੇ ਜਿਹੜੇ ਸਰਕਾਰ ਤੱਕ ਪਹੁੰਚ ਕਰਨਗੇ, ਇਹ ਸੱਚੀਆਂ ਸੁੱਚੀਆਂ ਖਬਰਾਂ ਲਾਉਣਗੇ। ਇਸ ਕਰਕੇ ਦੂਸਰੇ ਵੀ ਜਿਹੜੇ ਪੱਤਰਕਾਰ ਆ ਜਾਂ ਚੈਨਲ ਆ, ਆਸ ਕਰਦਾ ਉਹ ਵੀ ਦੇਖ ਕੇ ਹੋਰ ਵਧੀਆ ਖਬਰਾਂ ਦੇਣਗੇ, ਕਿਉਂਕਿ ਬਹੁਤ ਜ਼ਰੂਰੀ ਹੈ। ਪੰਜਾਬ ਦੇ ਹਾਲਾਤ ਬਹੁਤ ਮਾੜੇ ਹੋ ਚੁੱਕੇ ਆ, ਸਰਕਾਰਾਂ ਨੂੰ ਇੱਧਰ ਧਿਆਨ ਦੇਣਾ ਚਾਹੀਦਾ। ਇਹ ਜੇ ਚੈਨਲਾਂ ਵਾਲੇ ਸਰਕਾਰਾਂ ਤੱਕ ਪਹੁੰਚਾਉਣਗੇ ਤਾਂ ਮੈਂ ਆਸ ਕਰਦਾ ਵੀ ਸਰਕਾਰਾਂ ਇੱਧਰ ਧਿਆਨ ਦੇਣਗੀਆਂ। ਮੈਂ ਫੇਰ ਦੁਬਾਰਾ Heaven India T V channel ਹੈ ਜਿਹੜਾ, ਇਹਨੂੰ ਬਹੁਤ ਬਹੁਤ ਵਧਾਈ ਦਿੰਦਾ ਤੇ ਆਸ ਕਰਦਾ, ਪਰਮਾਤਮਾ ਅੱਗੇ ਵੀ ਅਰਦਾਸ ਕਰਦਾ ਕਿ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਜਗਤਾਰ ਸਿੰਘ ਸਰਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ, ਜਿਨ੍ਹਾਂ ਨੇ ਆਪਣਾ ਟੀਵੀ ਚੈਨਲ ਸ਼ੁਰੂ ਕੀਤਾ। ਇਹ ਸ਼ੁਰੂ ਤੋਂ ਹੀ ਆਪਦੇ ਪਹਿਲਾਂ ਵੀ ਇਹ ਨਿਰਪੱਖ ਖਬਰਾਂ ਲਾਉਂਦੇ ਰਹੇ ਤੇ ਹੁਣ ਵੀ ਲਾਉਣਗੇ। ਤੇ ਮੈਂ ਸਾਰੇ ਆਪਦੇ ਨੇੜੇ ਦੇ ਦੋਸਤਾਂ ਨੂੰ ਕਹਿਣਾ ਵੀ ਇਹਨਾਂ ਨਾਲ ਜੁੜੋ ਤੇ ਇਹਨਾਂ ਦੇ ਚੈਨਲ ਨੂੰ ਸਬਸਕ੍ਰਾਈਬ ਕਰੋ। ਇਹ ਸਰਾਂ ਸਾਹਿਬ ਮੇਰੇ ਭਾਈ ਦੇ ਸਟੂਡੈਂਟ ਵੀ ਰਹੇ ਆ ਵੈਰੋਕੇ ਪਿੰਡ ਦੇ ਵਿੱਚ, ਬਹੁਤ ਹੀ ਚੰਗੇ ਤੇ ਵਧੀਆ ਬੰਦੇ ਆ। ਇਹਨਾਂ ਦਾ ਵੱਧ ਤੋਂ ਵੱਧ ਸਾਥ ਦਿਓ। ਮਿਹਰਬਾਨੀ ਤੁਹਾਡੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਨੂੰ ਬੇਨਤੀ ਹੈ ਜੀ, ਜਗਤਾਰ ਸਿੰਘ ਸਰਾਂ ਨੇ ਜੋ ਨਵਾਂ ਚੈਨਲ ਸ਼ੁਰੂ ਕੀਤਾ ਹੈ, ਵੱਧ ਤੋਂ ਵੱਧ ਆਪਾਂ ਇਹਨਾਂ ਦੇ ਨਾਲ ਕੋਆਪਰੇਟ ਕਰੀਏ ਤੇ ਆਸ ਕਰਦੇ ਹਾਂ ਇਹਨਾਂ ਤੋਂ ਵੀ ਇਹ ਨਿਰਪੱਖ ਖਬਰਾਂ ਲਾਉਂਦੇ ਰਹਿਣਗੇ, ਕਿਉਂਕਿ ਇਹ ਜਗਤਾਰ ਸਿੰਘ ਹੈ ਜੋ ਮੇਰਾ ਸਟੂਡੈਂਟ ਹੈ, ਬਹੁਤ ਹੀ ਹੋਣਹਾਰ ਤੇ ਇੱਕ ਮਿਹਨਤੀ ਵਿਦਿਆਰਥੀ ਰਹੇ ਆਪਦੇ ਸਟੂਡੈਂਟ ਲਾਈਫ ਦੇ ਵਿੱਚ। ਮੈਂ ਪਰਮਾਤਮਾ ਅੱਗੇ ਦੁਆ ਕਰਦਾ ਕਿ ਇਹ ਚੈਨਲ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ। Thank you.
ਸਤਿ ਸ਼੍ਰੀ ਅਕਾਲ ਜੀ। ਮੈਂ ਆਪਣੇ ਵੱਲੋਂ ਔਰ ਆਪਣੇ ਸਾਥੀਆਂ ਵੱਲੋਂ ਸਾਡੇ ਛੋਟੇ ਵੀਰ ਜਗਤਾਰ ਸਿੰਘ ਸਰਾਂ ਨੂੰ ਨਵਾਂ ਜਿਹੜਾ ਚੈਨਲ ਉਹ ਸ਼ੁਰੂ ਕਰ ਰਹੇ ਨੇ ਹੈਵਨ ਇੰਡੀਆ, ਉਹਦੇ ਵਾਸਤੇ ਮੈਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕ ਦਿੰਦਾ। ਔਰ ਇਹ ਟੀਵੀ ਚੈਨਲ ਮੈਂ ਅਰਦਾਸ ਕਰਦਾ ਪਰਮਾਤਮਾ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ। ਅੱਜ ਖਾਸ ਤੌਰ ਤੇ ਲੋੜ ਹੈਗੀ ਆ ਉਹਨਾਂ ਸੰਜੀਦਾ ਪੱਤਰਕਾਰਾਂ ਦੀ, ਉਹਨਾਂ ਸੰਜੀਦਗੀ ਭਰੇ ਚੈਨਲਾਂ ਦੀ, ਜਿਹੜੇ ਹੱਕ ਸੱਚ ਦੀ ਆਵਾਜ਼ ਨੂੰ ਅੱਗੇ ਲਿਆ ਸਕਣ ਔਰ ਜਿਹੜੀ ਗੱਲ ਸਹੀ ਆ ਉਹਨੂੰ ਸਹੀ ਕਹਿ ਸਕਣ ਔਰ ਗਲਤ ਨੂੰ ਗਲਤ ਕਹਿ ਸਕਣ, ਚਾਹੇ ਉਹ ਸਰਕਾਰ ਦੀ ਹੋਵੇ, ਚਾਹੇ ਵਿਰੋਧੀਆਂ ਦੀ ਹੋਵੇ। ਸੋ ਮੈਂ ਆਸ ਵੀ ਕਰਦਾ, ਉਮੀਦ ਵੀ ਕਰਦਾ ਕਿ ਇਹ ਜਿਹੜਾ ਚੈਨਲ ਹੈਗਾ Heaven India T V channel, ਇਹਦੇ ਜਿਹੜੇ ਮੁੱਖ ਹੈਗੇ ਨੇ ਜਗਤਾਰ ਸਿੰਘ ਜੀ ਸਰਾਂ ਸਾਹਿਬ ਔਰ ਉਹਨਾਂ ਦੇ ਜਿੰਨੇ ਸਾਥੀ ਆ, ਉਹ ਤਮਾਮ ਪੱਤਰਕਾਰ ਸਾਹਿਬਾਨ, ਉਹਨਾਂ ਦੇ ਸਹਿਯੋਗੀ ਸਾਹਿਬਾਨ ਇਸ ਗੱਲ ਦਾ ਖਾਸ ਧਿਆਨ ਰੱਖਣਗੇ ਕਿ ਉਹਨਾਂ ਦਾ ਜਿਹੜਾ ਨਵਾਂ ਚੈਨਲ ਹੈ ਉਹ ਨਵੀਆਂ ਗੱਲਾਂ ਨਵੇਂ ਤਰੀਕੇ ਨਾਲ ਲੋਕਾਂ ਅੱਗੇ ਪੇਸ਼ ਕਰੇ, ਹੱਕ ਦੇ ਉੱਤੇ ਸੱਚ ਦੇ ਉੱਤੇ ਪਹਿਰਾ ਦੇਵੇ, ਤਾਂ ਕਿ ਲੋਕਾਂ ਨੂੰ ਇਕੱਲੀ ਜਾਣਕਾਰੀ ਨਹੀਂ, ਸਹੀ ਤੇ ਪੁਖਤਾ ਜਾਣਕਾਰੀ ਮਿਲ ਸਕੇ। ਬਹੁਤ ਬਹੁਤ ਮੇਰੇ ਵੱਲੋਂ ਸ਼ੁਭ ਕਾਮਨਾਵਾਂ। ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਇਹ ਆਪ ਵੀ ਔਰ ਇਹਨਾਂ ਦਾ ਚੈਨਲ ਵੀ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ। ਇਕੱਲੇ ਮੋਗੇ 'ਚ ਨਹੀਂ, ਦੁਨੀਆ ਦੇ ਪੱਧਰ ਤੇ ਇਹਨਾਂ ਨੂੰ ਪਸੰਦੀਦਾ ਚੈਨਲ ਇਹਨਾਂ ਦਾ ਬਣੇ। ਇਹ ਹੀ ਮੇਰੀਆਂ ਸ਼ੁਭ ਕਾਮਨਾਵਾਂ। ਧੰਨਵਾਦ, ਸਤਿ ਸ਼੍ਰੀ ਅਕਾਲ।